ਮਾਲਕ ਨੇ ਤੁਹਾਡੇ ਲਈ ਨਾ ਬਹੁਤ ਵਧੀਆ ਸੋਚਿਆ ਹੈ ਜੀ। ਮਾਲਕ ਨੇ ਬੜਾ ਚੰਗਾ ਕਰਨਾ ਜੀ। ਤੁਸੀਂ ਖੁਦ ਦੇਖੋ, ਤੁਸੀਂ ਅੱਜ ਤੱਕ ਨਹੀਂ ਕਿਸੇ ਦਾ ਮਾੜਾ ਕੀਤਾ ਨਾ ਕਦੇ, ਤੇ ਉਹ ਫਿਰ ਤੁਹਾਡਾ ਮਾੜਾ ਕਿਵੇਂ ਹੋਣ ਦੇ ਸਕਦਾ? ਤੁਹਾਡਾ ਦਿਲ ਵੇਖੋ, ਕਿੱਡੇ ਤੁਸੀਂ ਰੱਬ ਤਰਸੀ ਬੰਦੇ ਹੋ। ਆਪਣੇ ਦਿਲ ਤੇ ਹੱਥ ਰੱਖ ਕੇ ਹੁਣੇ ਦੇਖੋ, ਜੇ ਤੁਹਾਡੇ ਸਾਹਮਣੇ ਕਦੇ ਕੋਈ ਬਿਮਾਰ ਹੋਵੇ, ਕੋਈ ਰੋ ਰਿਹਾ ਹੋਵੇ, ਤੇ ਤੁਹਾਡਾ ਵੀ ਮਨ ਪਰੇਸ਼ਾਨ ਹੋ ਜਾਂਦਾ ਨਾ। ਇੱਥੋਂ ਪਤਾ ਲੱਗਦਾ ਕਿ ਤੁਸੀਂ ਰੱਬ ਦੇ ਕਿੰਨੇ ਪਿਆਰੇ ਹੋ। ਮਾਲਕ ਨੇ ਤੁਹਾਨੂੰ ਪਿਆਰ ਕਰਨ ਵਾਲਾ ਦਿਲ ਦਿੱਤਾ, ਜਿਹਦੇ ਵਿੱਚ ਤਰਸ ਹੈ, ਹਮਦਰਦੀ ਹੈ, ਸਭ ਨਾਲ ਪਿਆਰ ਕਰਨ ਦੀ ਸ਼ਮਤਾ ਹੈ, ਨਫ਼ਰਤ ਨਹੀਂ ਹੈਗੀ। ਕਦੇ ਵੀ ਇਹ ਘਬਰਾਉਣਾ ਨਹੀਂ ਹੈਗਾ ਕਿ ਦੁਨੀਆ ਤਾਂ ਮਤਲਬ ਮਾੜੇ ਬੰਦੇ ਬੜੀ ਅੱਗੇ ਨਿਕਲ ਜਾਂਦੇ, ਗਲਤ ਬੰਦਿਆਂ ਦੀ ਜਲਦੀ ਸੁਣਵਾਈ ਹੈ। ਤੁਹਾਡੇ ਵਰਗੇ ਜਿਹੜੇ ਚੰਗੇ ਇਨਸਾਨ ਹੈ ਨਾ, ਉਹ ਵੀ ਬਹੁਤ ਹੈ ਦੁਨੀਆ ਤੇ। ਤੇ ਤੁਸੀਂ ਤਾਂ ਵੈਸੇ ਹੀ ਗੁਰੂ ਮਹਾਰਾਜ ਜੀ ਨੂੰ ਬੜੇ ਪਿਆਰੇ ਹੋ। ਜਿਹੜੇ ਕਹਿੰਦੇ ਕਿਸੇ ਦਾ ਦਿਲ ਨਹੀਂ ਨਾ ਦੁਖਾਉਂਦੇ, ਕਿਸੇ ਦੀ ਮਦਦ ਕਰਨਾ ਜਾਣਦੇ ਆ, ਕਿਸੇ ਦੁਖੀ ਦੀ ਬਾਂਹ ਫੜਨਾ ਜਾਣਦੇ ਆ, ਮਾਲਕ ਉਹਨਾਂ ਦੀ ਬਾਂਹ ਆਪ ਫੜਦਾ ਫਿਰ। ਫਰਕ ਹੀ ਨਹੀਂ ਪੈਂਦਾ। ਮੈਂ ਕਹਿੰਦਾ ਕਿ ਘੜੀ ਅੱਜ ਜਿੱਦਾਂ ਦੀ ਮਰਜ਼ੀ ਆ ਗਈ ਹੈ, ਤੁਹਾਡੇ ਸਿਰ ਤੇ ਦੁੱਖਾਂ ਦੇ ਪਹਾੜ ਡਿੱਗੇ ਹੋਣ ਭਾਵੇਂ, ਭਾਵੇਂ ਜਿੰਨਾ ਮਰਜ਼ੀ ਕਸ਼ਟ ਹੋਵੇ, ਪਰ ਮਾਲਕ ਨੇ ਕਿਸੇ ਨਾ ਕਿਸੇ ਰੂਪ 'ਚ ਆ ਕੇ ਤੁਹਾਨੂੰ ਬਚਾ ਹੀ ਲੈਣਾ। ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਇੰਨੀਆਂ ਹਨੇਰੀਆਂ ਦੇ ਵਿੱਚੋਂ ਬਾਂਹ ਫੜ ਕੇ ਮਾਲਕ ਨੇ ਆਪੇ ਬਾਹਰ ਖਿੱਚ ਲੈਣਾ ਕਿ ਪੁੱਤਰਾ, ਤੈਨੂੰ ਮੈਂ ਕੁਝ ਹੋਣ ਹੀ ਨਹੀਂ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ ਇੱਥੇ। ਇਹ ਸਾਰਾ ਸੰਸਾਰ ਵੀ ਤੈਨੂੰ ਮਾਰਨ ਪਿੱਛੇ ਲੱਗਾ ਹੈਗਾ, ਮੈਂ ਆਪੇ ਤੈਨੂੰ ਬਚਾ ਲੈਣਾ, ਤੇਰਾ ਭਰੋਸਾ ਨਹੀਂ ਮੈਂ ਟੁੱਟਣ ਦਿੰਦਾ। ਸ਼ੱਕ ਨਹੀਂ ਕਰਨਾ ਆਪਣੇ ਮਾਲਕ ਤੇ, ਡਰਨਾ ਨਹੀਂ ਇਸ ਲਈ ਕਦੇ ਵੀ। ਕਦੇ ਐ ਨਹੀਂ ਘਬਰਾਏ ਨਾ ਕਿ ਮੇਰੀ ਬਾਂਹ ਸਭ ਨੇ ਛੱਡੀ ਹੋਈ, ਮੇਰਾ ਸਾਥ ਛੱਡਤਾ ਸਭ ਨੇ। ਸਭ ਤੋਂ ਵੱਡਾ ਸਾਥ ਤੁਹਾਡੇ ਨਾਲ ਹੀ ਹੈ, ਔਰ ਤੋਂ ਵੱਡਾ ਸਾਥ ਤੁਹਾਡੇ ਲਈ ਕੁਝ ਨਹੀਂ ਹੈਗਾ। ਤੁਹਾਡੀ ਚੰਗਿਆਈ, ਤੁਹਾਡਾ ਇੰਨਾ ਸਾਫ਼ ਦਿਲ ਤੁਹਾਨੂੰ ਕਦੇ ਵੀ ਇੱਥੇ ਹਾਰਨ ਨਹੀਂ ਦੇਗਾ। ਪਰਮਾਤਮਾ ਨੇ ਜਿੱਤ ਤੁਹਾਡੇ ਕਰਮਾਂ 'ਚ ਲਿਖਣੀ ਲਿਖਣੀ। ਸੋ ਕਦੇ ਵੀ ਹਾਰ ਕੇ, ਡਿੱਗ ਕੇ ਬਹਿ ਨਹੀਂ ਜਾਣਾ, ਚਲਦੇ ਰਹਿਣਾ ਬਸ। ਰਸਤਾ ਮਾਲਕ ਨੇ ਬਹੁਤ ਸੋਹਣਾ ਸੋਚਿਆ ਜੇ। ਮੈਂ ਕਹਿੰਦਾ ਸਾਰੀ ਦੁਨੀਆ ਹੈਰਾਨ ਹੋ ਜਾਏਗੀ। ਇੰਨਾ ਵਧੀਆ ਪਰਮਾਤਮਾ ਤੁਹਾਡੇ ਲਈ ਕਰਕੇ ਦਿਖਾਏਗਾ ਨਾ ਕਿ ਇੱਥੇ ਕੱਲਾ ਕੱਲਾ ਬੰਦਾ ਹੈਰਾਨ ਹੋ ਜਾਏਗਾ। ਤੁਸੀਂ ਖੁਦ ਹੈਰਾਨ ਹੋ ਜਾਓਗੇ ਅੰਦਰੋਂ ਕਿ ਮਾਲਕਾ, ਮੇਰੀ ਇੰਨੀ ਔਕਾਤ ਨਹੀਂ ਸੀ, ਮੈਂ ਸੱਚੀ ਇਸ ਕਾਬਲ ਨਹੀਂ ਸੀ, ਪਰ ਤੂੰ ਤਾਂ ਮੇਰੇ ਘਰ ਖਜ਼ਾਨੇ ਭਰਤੇ ਆ, ਭੰਡਾਰੇ ਲਾਤੇ ਐਸੇ ਖੁੱਲੇ ਜਿਹੜੇ ਕਦੀ ਮੁੱਕਣੇ ਨਹੀਂ। ਇਹ ਤੁਹਾਡੇ ਆਪਣੇ ਬੋਲ ਹੋਣਗੇ। ਭਰੋਸਾ ਰੱਖਣਾ, ਵਿਸ਼ਵਾਸ ਰੱਖਣਾ ਤੇ ਹਮੇਸ਼ਾ ਚੰਗਾ ਸੋਚਣਾ, ਗਲਤ ਨਹੀਂ ਸੋਚਣਾ। ਅੱਜ ਤੋਂ ਬਾਅਦ ਬਿਲਕੁਲ ਨਹੀਂ ਸੋਚਣਾ ਆਪਣੇ ਬਾਰੇ ਗਲਤ।